ਬਾਈ ਜੇ ਸੱਚ ਸੁਣਨੀ ਹੈ ਨਾ, ਫਿਰ ਆਹ ਕੁੜੀ ਦੇ ਮੂੰਹੋਂ ਸੁਣੋ ਇਹ ਕੀ ਕਹਿੰਦੀ ਆ।
ਕੀ ਅਸੀਂ ਗਲਤ ਨੱਚਦੀਆਂ? ਸਾਨੂੰ ਸੱਦਦੇ ਕਿਉਂ? ਜੇ ਅਸੀਂ ਗਲਤ ਸਟੈਪ ਕਰਦੇ ਹਾਂ, ਅਸੀਂ ਗਲਤ ਇਸ਼ਾਰੇ ਮਾਰਦੇ ਹਾਂ ਜਾਂ ਗਲਤ ਕੱਪੜੇ ਪਾਉਂਦੇ ਹਾਂ, ਫਿਰ ਸਾਨੂੰ ਸੱਦਦੇ ਕਿਉਂ? ਉਹ ਤਾਂ ਪੈਸੇ ਸਿੱਟ ਕੇ ਬਈ ਹਾਂ ਅਸੀਂ ਉਹ ਡੀਜੇ ਬੁੱਕ ਕਰਨਾ ਸੀ, ਉਹ ਆਰਕੈਸਟਰਾ ਵਾਲੀਆਂ ਬੁੱਕ ਕਰਨੀਆਂ, ਫਿਰ ਕਿਉਂ ਸਾਨੂੰ ਬੁੱਕ ਕਰਦੇ ਹੋ? ਅਸੀਂ ਕਿਸੇ ਦੇ ਵਿਆਹ 'ਚ ਧੱਕੇ ਨਾਲ ਤਾਂ ਨਹੀਂ ਵੜ ਜਾਂਦੀਆਂ। ਸਾਨੂੰ ਪੈਸਾ ਸਿੱਟ ਕੇ ਜਦੋਂ ਬੁੱਕ ਕਰਵਾਉਂਦਾ ਅਗਲਾ, ਫਿਰ ਉਦੋਂ ਵੇਖਿਆ ਕਰੇ ਵੀ ਇਹ ਕੱਪੜੇ ਢੰਗ ਦੇ ਪਾ ਕੇ ਆਉਂਦੀਆਂ ਕਿ ਨਹੀਂ ਆਉਂਦੀਆਂ। ਸੱਭਿਆਚਾਰ ਵਾਲੇ ਹੋ, ਇੱਜ਼ਤਾਂ ਵਾਲੇ ਹੋ, ਤੁਸੀਂ ਕਵਿਸ਼ਰ ਬੁੱਕ ਕਰੋ, ਤੁਸੀਂ ਸਾਨੂੰ ਆਰਕੈਸਟਰਾ ਵਾਲੀਆਂ ਨੂੰ ਕਾਹਨੂੰ ਬੁੱਕ ਕਰਦੇ ਹੋ? ਉਦੋਂ ਤੁਹਾਨੂੰ ਸਵਾਦ ਨਹੀਂ ਆਉਂਦਾ ਜਿੰਨਾ ਚਿਰ ਨੰਗ ਨਾਚ ਉੱਥੇ ਸਟੇਜਾਂ ਤੇ ਹੋਵੇ ਨਾ, ਜਿੰਨਾ ਚਿਰ ਠੀਕ ਹੈ ਕੋਈ ਚਾਰ ਸਟੈਪ ਮਾਰ ਕੇ ਜਿਹੜੀ ਸਾਹਮਣੇ ਵਾਲੀ ਜਨਤਾ ਉਹਨਾਂ ਨੂੰ ਬੰਨ ਕੇ ਨਾ ਬਿਠਾਵੇ, ਉਦੋਂ ਤੱਕ ਤੁਹਾਨੂੰ ਵਿਆਹ ਦਾ ਸਵਾਦ ਨਹੀਂ ਆਉਂਦਾ।
ਠੀਕ ਇਸੇ ਤਰ੍ਹਾਂ ਹੀ ਆ ਮੁੰਡੇ ਅਵੀ ਨੇ ਕਿਹਾ, ਜਦੋਂ ਹੁਣ ਕੋਈ ਬੁੱਕ ਕਰਨ ਜਾਂਦਾ ਗਾ, ਸੱਭਿਆਚਾਰਕ ਜਿਹੜੇ ਪ੍ਰੋਗਰਾਮ ਆਪਾਂ ਕਹਿ ਦਿੰਦੇ ਆ, ਉਹਦੇ ਵਿੱਚ ਜਿਹੜੀ ਬੁੱਕ ਕਰਨ ਵਾਲੀ ਪਾਰਟੀ ਉਹਨਾਂ ਨੂੰ ਦਿਖਾਇਆ ਜਾਂਦਾ ਸਪੈਸ਼ਲ। ਉਹ ਵੀਡੀਓ ਦੇਖ ਕੇ, ਕੁੜੀਆਂ ਦੀ ਪ੍ਰੋਫਾਈਲ ਦੇਖ ਕੇ ਆਟੋਮੈਟਿਕ ਚੁਣਦੇ ਆ ਕਿ ਸਾਨੂੰ ਆਹ ਚਾਹੀਦੀ ਆ, ਆਹ ਚਾਹੀਦੀ ਆ, ਇਸ ਤਰ੍ਹਾਂ ਦੇ ਸਟੈਪ ਹੋਣ, ਇਸ ਤਰ੍ਹਾਂ ਦੀਆਂ ਡਰੈਸਾਂ ਹੋਣ। ਵਿਆਹਾਂ ਦੇ ਵਿੱਚ ਜਦੋਂ ਪੈਲਸਾਂ ਦੇ ਵਿੱਚ ਬਹਿ ਜਾਂਦੇ ਆ, ਇੱਕ ਪਾਸੇ ਉਹਨਾਂ ਦੀਆਂ ਮਾਤਾ ਭੈਣਾਂ ਬੈਠੀਆਂ ਹੁੰਦੀਆਂ, ਇੱਕ ਪਾਸੇ ਆਪ ਸਾਰੇ ਪਰਿਵਾਰ ਬੈਠੇ ਹੁੰਦੇ, ਉਹਨਾਂ ਦੇ ਸਾਹਮਣੇ ਉਹ ਸਾਰੇ ਨਗੇਜਪੁਣੇ ਵਾਲੇ ਸਟੈਪ ਕਰਵਾਏ ਜਾਂਦੇ ਆ। ਉਹਨਾਂ ਦਾ ਸ਼ੌਂਕ ਨਹੀਂ ਹੁੰਦਾ ਕਿ ਅਸੀਂ ਖੱਬਿਓ ਸੱਜੋਂ ਸਾਰਾ ਕੁਛ ਆਪਦੇ ਸਾਰੇ ਪੋਜ ਬਣਾ ਕੇ ਦਿਖਾਈਏ। ਓਨਾ ਚਿਰ ਕਿਸੇ ਨੂੰ ਸਵਾਦ ਹੀ ਨਹੀਂ ਆਉਂਦਾ ਗਾ, ਜਿਵੇਂ ਇਹ ਕੁੜੀ ਨੇ ਕਿਹਾ ਏ। ਫਿਰ ਭਾਈ ਜੇ ਇਹ ਗੰਦਗੀ ਲੱਗਦੀ ਆ, ਇਹ ਨਚਾਰਪੁਣਾ ਲੱਗਦਾ ਏ, ਤਾਂ ਵਿਆਹਾਂ ਦੇ ਵਿੱਚ ਭਾਈ ਬੁੱਕ ਕਰਨਾ ਇਹ ਸਿਸਟਮ ਨੂੰ ਬੰਦ ਕਰ ਦਿਓ। ਡੀਜੇ ਵਾਲਾ ਸਿਸਟਮ ਵਿਆਹਾਂ ਦੇ ਵਿੱਚ ਹੋਵੇ ਹੀ ਨਾ। ਫਿਰ ਕਿਉਂ ਨਾ ਕੋਈ ਚੰਗੀ ਸਿੱਖਿਆ ਵਾਲੇ ਕਿਸੇ ਪ੍ਰਚਾਰਕ ਨੂੰ ਸਿੱਖ ਉੱਥੇ ਸੱਦ ਕੇ ਉੱਥੇ ਉਹਦਾ ਲੈਕਚਰ ਸੁਣਿਆ ਜਾਵੇ। ਇਹ ਗੱਲਾਂ ਦਾ ਕੋਈ ਜਵਾਬ ਨਹੀਂ ਦਿੰਦਾ। ਜਦੋਂ ਹੁਣ ਟਿਕਟੋਕ ਤੇ, ਇੰਸਟਾਗ੍ਰਾਮ ਤੇ, ਹੋਰ ਸੋਸ਼ਲ ਮੀਡੀਆ ਸਾਈਟਾਂ ਤੇ ਕੁੜੀਆਂ ਨੱਚ ਨੱਚ ਕੇ ਠੀਕ ਉਹੀ ਸਟੈਪ ਕਰਦੀਆਂ ਜਿਹੜੀਆਂ ਇਹ ਕੁੜੀਆਂ ਕਰਦੀਆਂ ਸਟੇਜਾਂ ਤੇ, ਉਹਨਾਂ ਨੂੰ ਵੇਖ ਵੇਖ ਕੇ ਉਹਨਾਂ ਨੂੰ ਕਾਹਤੋਂ ਨਹੀਂ ਰੋਕਿਆ ਜਾਂਦਾ? ਜਦੋਂ ਬਾਹਰ ਭੇਜਦੇ ਆ ਕੁੜੀਆਂ ਨੂੰ, ਕੱਲੀਆਂ ਕੁੜੀਆਂ ਨੂੰ ਭੇਜ ਦਿੰਦੇ ਆ ਕਈ ਲੋਕ, ਉਹਨਾਂ ਦਾ ਉੱਥੇ ਮੂਹਰੇ ਕੋਈ ਵਾਲੀ ਵਾਰਸ ਨਹੀਂ ਹੁੰਦਾ ਗਾ। ਉਹ ਚੀਜ਼ਾਂ ਵੱਲ ਕਾਹਤੋਂ ਨਹੀਂ ਕੋਈ ਗੌਰ ਕਰਦਾ ਗਾ? ਜਦੋਂ ਹੁਣ ਆਪ ਹੀ ਕਹਿ ਕੇ, ਆਪ ਹੀ ਸਿਲੈਕਟ ਕਰਕੇ ਜਿਹੜੀਆਂ ਚੀਜ਼ਾਂ ਚਾਹੀਦੀਆਂ ਹੁੰਦੀਆਂ, ਸਭ ਨੇ ਅੱਖਾਂ ਤੱਤੀਆਂ ਕਰਨੀਆਂ ਹੁੰਦੀਆਂ, ਤੇ ਬਾਅਦ ਦੇ ਵਿੱਚ ਜਦੋਂ ਕੋਈ ਇਹੋ ਜਿਹਾ ਮਸਲਾ ਹੋ ਜਾਂਦਾ, ਫਿਰ ਕਹਿੰਦੇ ਜੀ ਇਹ ਨੱਚਣ ਵਾਲੀਆਂ, ਇਹ ਨਚਾਰ ਆ, ਇਹ ਫਲਾਨਾ, ਇਹ ਢਮਕਾਨਾ ਏ। ਸ਼ੌਂਕ ਸ਼ੌਂਕ ਨੂੰ ਬਾਈ ਉਹ ਨੱਚਦੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਨੱਚਦੀਆਂ, ਜਿਹੜੀਆਂ ਇਸ ਸਟੇਜਾਂ ਤੇ ਨੱਚਦੀਆਂ ਨਾ, ਉਹਨਾਂ ਦੇ ਕਿਤੇ ਕੱਲੀ ਕੱਲੀ ਦੇ ਘਰੇ ਜਾ ਕੇ ਦੇਖੋ, ਕਿਸੇ ਦੇ ਕੋਈ ਬਿਮਾਰ ਪਿਆ ਗਾ, ਕਿਸੇ ਦੇ ਕੋਈ ਛੋਟੇ ਬੱਚੇ ਆ, ਭੈਣ ਭਰਾ ਉਹਨਾਂ ਨੂੰ ਪੜ੍ਹਾਉਂਦਾ ਗਾ, ਕਿਸੇ ਦਾ ਕੋਈ ਰੋਟੀ ਪਾਣੀ ਦਾ ਸੌਦਾ ਪੱਤਾ ਨਹੀਂ ਤੁਰਦਾ ਗਾ। ਉਹ ਕੁੜੀਆਂ ਜਿਹੜੀਆਂ ਪਿਛਲੀ ਲਾਈਨ ਦੇ ਵਿੱਚ ਖੜੀਆਂ ਹੁੰਦੀਆਂ, ਇਹੋ ਜਿਹੀਆਂ ਮਜਬੂਰ ਕੁੜੀਆਂ ਵੀ ਵਿੱਚ ਖੜੀਆਂ ਹੁੰਦੀਆਂ ਏ, ਜਿਹੜੀਆਂ ਹੌਲੀ ਹੌਲੀ ਸਿੱਖ ਕੇ ਕਰਦੀਆਂ। ਇਹ ਚੀਜ਼ਾਂ ਹੁੰਦੀਆਂ ਇਹਦੇ ਪਿੱਛੇ ਸੱਚ। ਜੇ ਵਾਕਈ ਇਹ ਚੀਜ਼ ਨਚਾਰਪੁਣਾ ਲੱਗਦਾ ਏ, ਗਲਤ ਲੱਗਦਾ ਏ, ਤਾਂ ਭਾਈ ਅੱਜ ਤੋਂ ਬਾਅਦ ਕਿਸੇ ਵੀ ਵਿਆਹ ਦੇ ਵਿੱਚ ਫਿਰ ਇਹਨਾਂ ਨੂੰ ਸੱਦਣਾ ਛੱਡ ਦਿਓ, ਬਿਲਕੁਲ ਹੀ ਛੱਡ ਦਿਓ। ਕੋਈ ਚੰਗੇ ਲੈਕਚਰਾਰ ਨੂੰ ਸੱਦੋ, ਉੱਥੇ ਬੁਲਾਓ, ਉਹਨਾਂ ਦੀਆਂ ਗੱਲਾਂ ਸੁਣੋ। ਕਾਹਤੋਂ ਫਿਰ ਬੁਲਾਉਣਾ ਆਪਾਂ?
ਫਿਰ ਜਿਹੜਾ ਕੁਛ ਆਪਾਂ ਨਾ ਨਚਾਰ ਪੁਣਾ, ਗੰਦ ਪੁਣਾ ਕਹਿੰਦੇ ਆ, ਫਿਰ ਆਪਦੇ ਟੱਬਰਾਂ ਦੇ ਸਾਹਮਣੇ ਉਹਨਾਂ ਨੂੰ ਸਟੇਜਾਂ 'ਤੇ ਖੜਾ ਕੇ ਬਾਅਦ 'ਚ, ਮਾਫ ਕਰਨਾ, ਉਹ ਜਿਹੜੀਆਂ ਆਪਾਂ ਆਪਦੀਆਂ ਧੀਆਂ ਭੈਣਾਂ ਸਟੇਜ ਦੇ ਉੱਤੇ ਸਾਰੇ ਆ ਕੇ ਨਵੀਂ ਵਿਆਹੀ ਜੋੜੀ, ਉਹ ਕੁੜੀ, ਸਾਰੇ ਉਹੀ ਬੋਲਾਂ ਤੇ ਵਿੱਚ ਉਹੀ ਸੱਭਿਆਚਾਰਕ ਵਾਲੀਆਂ ਕੁੜੀਆਂ ਵਿੱਚ ਨੱਚਦੀਆਂ। ਫਿਰ ਦੱਸੋ ਉਦੋਂ ਕਿੱਧਰ ਜਾਂਦੀ ਹੈ ਸ਼ਰਮ, ਉਦੋਂ ਕਿੱਧਰ ਜਾਂਦੀ ਹੈ ਲੱਚਰਤਾ? ਲੱਚਰਤਾ ਹਰ ਇੱਕ ਬੰਦੇ ਦੇ ਦਿਮਾਗ ਦੇ ਵਿੱਚ ਹੁੰਦੀ ਆ। ਕਹਿਣ ਨੂੰ ਜਿਵੇਂ ਮਰਜ਼ੀ ਕੋਈ ਆਪਦੇ ਆਪ ਨੂੰ ਸ਼ੋਅ ਕਰੀ ਜਾਵੇ, ਇੱਥੇ ਅੱਖਾਂ ਦੇ ਨਾਲ ਲੋਕ ਸਾਰਾ ਕੁਝ ਸਕੈਨ ਕਰਦੇ ਫਿਰਦੇ ਆ ਰਾਹਾਂ ਦੇ ਵਿੱਚ। ਇਹ ਸੱਚਾਈ ਆ। ਇਹ ਮਸਲੇ ਨੂੰ ਬਾਈ ਛੱਡ ਦਿਓ, ਕੁਛ ਨਹੀਂ ਰੱਖਿਆ। ਜੇ ਹੁਣ ਛੱਡਣਾ ਹੀ ਚੰਗੀ ਤਰ੍ਹਾਂ ਮਸਲੇ ਨੂੰ ਫੜਿਆ ਨਾ, ਫਿਰ ਵਿਆਹਾਂ ਦੇ ਵਿੱਚ ਇਹ ਪ੍ਰੋਗਰਾਮ ਲਾਉਣੇ ਬਿਲਕੁਲ ਬੰਦ ਕਰ ਦਿਓ ਭਾਈ, ਘਰੇ ਵਿਆਹ ਕਰ ਲਓ। ਸ਼ੋਬਾਜੀ ਕਾਹਦੇ ਲਈ ਕਰਨੀ ਆ ਫਿਰ? ਠੀਕ ਆ ਜੀ, ਇੰਨੀ ਕੁ ਵੀਡੀਓ ਸੀਗੀ। ਜੇ ਤੁਹਾਨੂੰ ਚੰਗੀ ਲੱਗੀ ਆ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਤੁਸੀਂ ਦੇਖ ਰਹੇ ਸੀ Project wisdom.